ਲਓ ਜੀ ਬਾਈ ਜੀ, ਆਪਾਂ ਖੜੇ ਆ ਜੀ ਡੂਮ ਵਾਲੀ ਮੰਡੀ ਕੀ, ਜਿਹੜੀ ਕਿ ਆਪਣੇ ਡੱਬਵਾਲੀ ਦੇ ਨਾਲ ਹੀ ਜਿਹੜੀ ਬਠਿੰਡਾ ਰੋਡ ਤੇ ਮੇਨ ਭਰਦੀ ਹੈ ਜੀ। ਤੁਸੀਂ ਦੇਖ ਸਕਦੇ ਹੋ ਬਾਈ, ਉਰੇ ਬਰਬਰੀ ਦਾ ਬਹੁਤ ਕਰੇਜ਼ ਆ ਬਾਈ। ਦੇਖਿਓ ਮਾੜਾ ਸਾਈਡ ਤੇ ਬਾਈ ਨੂੰ। ਤੁਸੀਂ ਦੇਖ ਸਕਦੇ ਹੋ ਬਾਈ, ਬਰਬਰੀ ਦਾ ਬਹੁਤ ਕਰੇਜ਼ ਆ ਜੀ ਉਰੇ।
ਦੇਖ ਲਾ।
ਬਾਈ, ਕੀ ਮੰਗਦੇ ਹੋ ਬੱਕਰੇ ਦਾ? ਕੀ ਮੰਗਦਾ ਬਾਈ ਬੱਕਰੇ ਦਾ?
ਉਹ ਸਹੀ ਆ ਵੈਸੇ।
ਤੁਸੀਂ ਦੇਖ ਸਕਦੇ ਹੋ ਬਰਬਰੀ ਦਾ ਸੌਦਾ ਹੋ ਰਿਹਾ ਬਾਈ।
ਉਹ ਆਇਆ ਉਰੇ ਹੁਣ ਵੜ ਜਾ ਮੂੰਹ ਤੋਂ।
ਪੂਰੇ 75 ਦਾ ਛੱਡ ਰੱਸਾ ਯਾਰ।
ਨਾ ਉਹਨੂੰ ਪਰੇ ਆਇਆ।
ਤੁਸੀਂ ਦੇਖ ਸਕਦੇ ਹੋ ਬਾਈ, ਬਰਬਰੀ ਦਾ ਬਹੁਤ ਕਰੇਜ਼ ਆ। ਬਹੁਤ ਵਧੀਆ ਬਰਬਰੀ ਆ ਤੇ ਵਧੀਆ ਤੋਂ ਵਧੀਆ ਬਰਬਰੀ, ਚੰਗੀਆਂ ਬਾਰਬੀਆ।
ਓਏ ਐ ਥੋੜੀ ਮਰਦੇ ਆ ਬੱਕਰੇ, 100 ਹੀ ਲੱਗੂਗਾ। ਹਾਂ, 100 ਹੀ ਲੱਗੂਗਾ ਤੇਰਾ।
ਉਹ ਆਪਦੀ ਕਰਾਊਗਾ, ਤੂੰ ਆਪਦੀ। ਨਾ, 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 ਨਾ।
ਹੋਰ ਅਸੀਂ ਕੀ ਕਹੀ ਜਾਂਦੇ?
ਉਹ 100 ਪਿੱਛੇ।
ਅਸੀਂ ਕੀ ਕਹੀ ਜਾਂਦੇ?
ਕਮਾਲ ਕਰਦਾ ਬਾਈ ਯਾਰ।
ਉਹ ਸਹੀ ਆ, ਉਹ ਛੱਡ ਦੇ।
100 ਪਿੱਛੇ ਕਿਉਂ ਫਿਰ?
ਚੱਕ ਲੈ ਯਾਰ, ਉਹ ਕਰਾ ਦਾਂਗੇ ਲਿਖਾਈ।
ਉਹ 100 ਪਿੱਛੇ ਕੋਈ ਅੜੀ ਜਾਂਦਾ ਓਏ।
ਗਿਆਨੀ ਜੀ, ਹੋ ਗਿਆ ਜੀ ਸੌਦਾ? ਕਿੰਨੇ ਦਾ ਹੋਇਆ ਜੀ ਇਹ?
ਆ ਦੇ ਰੱਸਾ ਦੀ।
ਓਏ ਤੇਰੀ ਆਪਦੀ ਗੱਲ ਹੋਈ ਐ।
ਉਹ ਨਹੀਂ ਆਈ ਕਰਾ।
ਮੈਨੂੰ ਨਹੀਂ ਪਤਾ ਸੌਦਾ ਗਿਆਨੀ ਜੀ, ਕਿੰਨੇ ਦਾ ਹੋਇਆ ਸੌਦਾ?
ਰੱਸਾ ਲੈ ਕੇ ਨਹੀਂ ਆਏ ਬਈ ਇਸ।
ਰੱਸਾ ਪਾਇਆ ਦੇਖ ਲੈ, ਇਹ ਰੱਸਾ ਪਾਇਆ ਦੇਖ ਲੈ।
ਆਏ ਨਹੀਂ ਬਈ, ਰੱਸਾ
7500 ਦਾ ਸੌਦਾ ਹੋਇਆ ਬਈ।
7500 ਦਾ ਜੀ।
ਲਿਖਾਈ ਆਪੋ ਆਪਦੀ ਹੈ।
ਲਿਖਾਈ ਆਪੋ ਆਪਣੀ ਹੈ ਜੀ। ਚਲੋ ਦੇਖ ਸਕਦੇ ਹੋ, ਬਹੁਤ ਪਿਆਰੀਆਂ ਬਰਬਰੀਆਂ, ਚੰਗੀਆਂ ਬਾਰਬੀਆਂ ਬਾਈ। ਦੇਖ ਸਕਦੇ ਹੋ ਡੂਮ ਵਾਲੀ ਮੰਡੀ ਬਹੁਤ ਸੋਹਣੀ ਮੰਡੀ ਭਰਦੀ ਹੈ। ਤੁਸੀਂ ਦੇਖ ਸਕਦੇ ਹੋ ਹਰ ਇੱਕ ਬਰੀਡ ਦਾ ਬਾਈ ਮਾਲ ਆਉਂਦਾ ਉਰੇ।
ਛੋਟੇ ਛੋਟੇ ਸ਼ਾਟ ਬਣਾ।
ਚੰਗੀਆਂ।